ਵਾਹਿਗੁਰੂ। ਬਾਈ ਜੀ, ਆਹ ਦੇਖੋ ਇੱਕ ਵਿਚਾਰਾ ਹਾਥੀ, ਦੇਖੋ ਬਾਈ ਜੀ ਕਿਵੇਂ ਲੱਦੀ ਫਿਰਦੇ ਆ ਇਹ। ਬਾਕੀ ਦੇਖਿਓ ਬਾਈ ਜੀ, ਦੇਖੋ ਇਹ ਛੋਟੇ ਟਰੱਕ ਦੇ ਵਿੱਚ ਹੀ ਲੱਦ ਰੱਖਿਆ ਬਾਈ ਜੀ। ਇਨਸਾਨ ਕਿੰਨਾ ਖੁਦਗਰਜ਼ ਹੋ ਗਿਆ, ਦੇਖੋ ਇਹ ਜਾਨਵਰਾਂ ਨੂੰ। ਦੇਖੋ ਬਾਈ ਜੀ, ਇਹਦੀਆਂ ਨਾ ਮੈਂ ਇੱਕ ਜਿੱਥੋਂ ਤੱਕ ਮੈਨੂੰ ਪਤਾ ਲੱਗਦਾ ਬਾਈ ਜੀ, ਸਵੇਰ ਸਵੇਰ ਦਾ ਟਾਈਮ ਹੈ, ਵੀਡੀਓ ਬਣਾਉਣ ਲੱਗਿਆ। ਬਾਕੀ ਦੇਖਿਓ ਬਾਈ ਜੀ, ਇਸ ਹਾਥੀ ਦੇ ਨਾ ਅੱਖਾਂ ਵੱਲ ਦੇਖੋ, ਇਹਦੀਆਂ ਅੱਖਾਂ ਦੇ ਵਿੱਚ ਕਿੰਨਾ, ਦੇਖੋ ਇਹਦੇ ਜੰਜੀਰਾਂ ਪਾਈਆਂ ਹੋਈਆਂ। ਦੇਖੋ ਬਾਈ ਜੀ, ਕਿੰਨੇ ਲੋਕਾਂ ਨੇ ਇਹਨੂੰ ਘੇਰਿਆ ਹੋਇਆ। ਬਾਕੀ ਇਨਸਾਨ ਦੇਖੋ, ਇਹਨਾਂ ਨੂੰ ਵੀ ਬਖਸ਼ ਨਹੀਂ ਰਿਹਾ। ਦੇਖੋ ਬਾਈ ਜੀ, ਇਹ ਵਿਚਾਰਾ ਹੁਣ ਦੇਖੋ ਕਹਿੰਦਾ ਜੰਗਲੀ ਭੀੜ ਛੱਡ ਕੇ ਆਹ ਦੁਨੀਆ ਦੇ ਵਿੱਚ ਵਿਚਾਰਾ ਪਤਾ ਨਹੀਂ ਕਿਵੇਂ, ਇਹਦੀ ਮਜਬੂਰੀ ਹੈ। ਦੇਖੋ ਬਾਈ ਜੀ ਕਿਵੇਂ ਕੈਦ ਕਰੀ ਫਿਰਦੇ ਆ। ਇਹਦੀਆਂ ਅੱਖਾਂ ਦੇਖੋ, ਇਹਦੀਆਂ ਅੱਖਾਂ ਦੇ ਵਿੱਚੋਂ ਸਾਫ਼ ਝਲਕ ਰਿਹਾ ਵੀ ਇਹ ਬਸ ਇੱਕ ਮਜਬੂਰ ਹੋ ਕੇ ਇਹਨਾਂ ਵਿੱਚ ਫਸ ਕੇ ਰਹਿ ਗਿਆ, ਕਿਉਂਕਿ ਇਹਨਾਂ ਦੇ ਕੈਦ ਖਾਨੇ ਇਹੋ ਜਿਹੇ ਨੇ ਬਾਈ ਜੀ। ਇਹ ਆਪਦੇ ਪਰਿਵਾਰ ਨੂੰ ਛੱਡ, ਦੇਖੋ ਬਾਈ ਜੀ, ਇਨਸਾਨਾਂ ਦੇ ਵਿੱਚ ਰਹਿ ਰਿਹਾ। ਇਹਦੀਆਂ ਅੱਖਾਂ ਤੋਂ ਸਾਫ਼ ਝਲਕ ਰਿਹਾ, ਦੇਖੋ ਵੀ ਇਹ ਉਦਾਸ ਹੈ ਬਾਈ ਜੀ। ਅੱਖਾਂ ਤੋਂ ਹੀ ਪਤਾ ਲੱਗਦਾ, ਇਨਸਾਨੀ ਜਾਮੇ ਤੋਂ ਵੀ ਪਤਾ ਲੱਗ ਜਾਂਦਾ। ਕਹਿੰਦੇ ਹੁੰਦੇ ਨਹੀਂ, ਅੱਖ ਦੇਖ ਕੇ ਬੰਦੇ ਦਾ ਪਤਾ ਲੱਗ ਜਾਂਦਾ। ਬਾਈ ਜੀ ਦੇਖੋ ਇਹਦੀਆਂ ਹੱਥ ਦੀਆਂ ਅੱਖਾਂ ਦੇਖੋ। ਇਹ ਦੇਖੋ ਇੱਕ ਬਸ ਵਿਚਾਰਾ ਲਾਚਾਰ ਹੈ, ਮਜਬੂਰ ਹੈ ਵੀ ਫਸਿਆ ਹੋਇਆ। ਦੇਖੋ ਕਿੱਡੇ ਕਿੱਡੇ ਸੰਗਲ ਪਾ ਰੱਖੇ ਇਹਨੂੰ। ਦੇਖੋ ਬਾਈ ਜੀ, ਉਦਾਸ ਅੱਖਾਂ, ਅੱਖ ਵੱਲ ਦੇਖੋ ਤੁਸੀਂ। ਪਹਿਲੀ ਗੱਲ ਤਾਂ ਇਹ ਹੈ ਬਾਈ, ਸੱਚ ਹੈ, ਇਹ ਮੇਲਿਆਂ ਦੀ ਰੌਣਕ ਕੀ ਬਣਾਉਣ ਲੱਗੇ ਨੇ। ਬਾਕੀ ਤੁਹਾਨੂੰ ਜ਼ਿਆਦਾ ਪਤਾ ਹੋਊ ਬਾਈ ਜੀ, ਸੱਚ ਹੈ, ਇਹ ਹਕੀਕਤ ਹੈ ਬਾਈ ਜੀ। ਕੁਦਰਤ ਨਾਲ ਐਡਾ ਵੱਡਾ ਖਿਲਵਾੜ ਕਰ ਰਹੇ ਨੇ ਇਹ ਲੋਕ। ਇਹ ਦੇਖੋ ਇਹਦੇ ਉੱਤੇ ਆ ਚੜਿਆ ਬਾਈ ਜੀ। ਦੇਖੋ ਇਹਨਾਂ ਨੇ ਗੁਲਾਮ ਬਣਾ ਰੱਖਿਆ। ਬਾਕੀ ਵਾਹਿਗੁਰੂ, ਕੀ ਕਹੋਗੇ ਬਾਈ ਜੀ? ਬਾਕੀ ਮੈਂ ਤਾਂ ਇਹੀ ਕਹੂੰਗਾ ਇਹਨਾਂ ਟੋਲਿਆਂ ਨੂੰ, ਇਹ ਜਿਹੜੇ ਇੱਦਾਂ ਕਰ ਰਹੇ ਆ ਜੰਗਲੀ ਜੀਵਾਂ ਨਾਲ, ਬਾਈ ਜੀ ਇਹਨਾਂ ਦਾ ਕੱਖ ਨਹੀਂ ਰਹਿਣਾ, ਤਬਾਹ ਹੋ ਜਾਣੀ ਹੈ ਦੁਨੀਆ। ਆਪਾਂ ਨੂੰ ਤਾਂ ਇੰਨਾ ਕੁ ਪਤਾ ਹੈ। ਬਾਕੀ ਵਿਦਵਾਨ ਬਹੁਤ ਜ਼ਿਆਦਾ ਹੁੰਦੇ ਆ ਇੱਥੇ ਮੇਲਿਆਂ ਦੇ ਵਿੱਚ। ਇਹ ਦੇਖੋ ਬਾਈ ਜੀ, ਦੇਖੋ, ਇਹ ਦੇਖੋ, ਇਹ ਇਸ਼ਾਰਿਆਂ 'ਤੇ ਚੱਲਦਾ। ਇਹ ਦੇਖੋ ਮਜਬੂਰੀ ਨਹੀਂ, ਹਾਥੀ ਇੱਦਾਂ ਨਹੀਂ ਹੋ ਸਕਦਾ, ਪਰ ਇਹਦੀ ਮਜਬੂਰੀ ਹੈ। ਅੱਖ ਦੇਖ ਕੇ ਪਤਾ ਲੱਗਦਾ ਬਾਈ ਜੀ। ਦੇਖੋ ਇਹਦੇ, ਇਹ ਦੇਖੋ ਝਾਕ ਰਿਹਾ ਵੀ ਮੈਨੂੰ ਕੋਈ ਆਜ਼ਾਦ ਵੀ ਕਰਾ ਸਕਦਾ। ਵਾਹਿਗੁਰੂ। ਬਾਕੀ ਬਾਈ ਜੀ ਦੇਖੋ, ਇਹ ਦੁਨੀਆ ਬਹੁਤ ਗੰਦਲੀ ਦੁਨੀਆ ਦੁਨੀਆ ਬਾਈ ਜੀ। ਇੱਥੋਂ ਪਤਾ ਲੱਗ ਰਿਹਾ ਵੀ ਖਤਮ ਹੋਣਾ ਕੁਦਰਤ ਨੇ ਸਭ ਕੁਛ। ਕੁਦਰਤ ਨੇ ਕਦੇ ਨਜ਼ਾਰਾ ਦਿਖਾ ਦੇਣਾ ਇਹ ਦੁਨੀਆ ਨੂੰ। ਇਹ ਦੇਖਦੇ ਆ ਕੁਦਰਤ ਦੇ ਨਜ਼ਾਰੇ, ਇਹਨਾਂ ਨੂੰ ਕੁਦਰਤ ਨੇ ਢਾਹ ਲਾ ਦੇਣੀ ਹੈ। ਇੰਨਾ ਕੁ ਪਤਾ ਲੱਗੀ ਜਾਂਦਾ ਵਾਹਿਗੁਰੂ ਤੇਰੀ ਦੁਨੀਆ ਵਿੱਚ ਰਹਿ ਕੇ। ਅੱਧੀ ਕੁ ਬੀਤ ਗਈ, ਅੱਧੀ ਕੁ ਹੋਰ ਲੰਘ ਜਾਣੀ ਹੈ।